ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, Shromni Akali Dal ਦੀ ਗੱਲ ਕਰਨੀ ਹੈ, ਉਸ ਅਕਾਲੀ ਦਲ ਦੀ ਗੱਲ ਕਰਨੀ ਹੈ ਜੋ ਕਦੇ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣ ਗਿਆ ਸੀ ਤੇ ਹੁਣ ਫਿਰ ਅਕਾਲੀ ਦਲ ਦੇ ਵਿੱਚ ਚੇਂਜ ਆਈ ਹੈ, ਉਹਦੀ ਸੋਚ ਦੇ ਵਿੱਚ ਤਬਦੀਲੀ ਆਈ ਹੈ, ਮੁੜ ਪੰਥਕ ਏਜੰਡੇ ਦੀ ਗੱਲ ਕਰਨ ਲੱਗੇ ਨੇ। ਇਹਦੇ ਨਾਲ ਲੋਕ ਵੀ ਜੁੜਨ ਲੱਗੇ ਨੇ। ਸੁਖਦੇਵ ਸਿੰਘ ਢੀਂਡਸਾ ਤੋਂ ਬਾਅਦ Manprit singh Eaali ਨੇ ਇੱਕ ਵੱਡਾ ਬਿਆਨ ਦਿੱਤਾ ਹੈ, ਉਹਦੀ ਵੀ ਗੱਲ ਕਰਨੀ ਬਣਦੀ ਹੈ। ਪਰ ਇਹ ਜ਼ਰੂਰੀ ਨਹੀਂ ਕਿ ਸਾਰੇ ਲੋਕ ਇਸ ਗੱਲ ਦਾ, ਇਸ ਤਬਦੀਲੀ ਦਾ ਜਿਹੜਾ ਹੈ ਉਹ ਸਵਾਗਤ ਕਰ ਰਹੇ ਨੇ। ਕੁਛ ਇਸ ਤਰ੍ਹਾਂ ਦੇ ਵੀ ਨੇ। Dal khalsa ਨੇ ਕੱਲ੍ਹ ਆਪਣੀ ਇੱਕ ਮੀਟਿੰਗ 'ਚ ਕਿਹਾ, ਕਹਿੰਦਾ ਸਿਧਾਂਤਕ ਸਿੱਖ ਸਿਆਸਤ ਸੁਖਬੀਰ ਬਾਦਲ ਦੇ ਤਾਂ ਖੂਨ 'ਚ ਹੀ ਨਹੀਂ ਹੈ। ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ। ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਕਿਉਂ ਗੱਠਜੋੜ ਦੇ ਹੱਕ 'ਚ ਨੇ? ਕੀ ਜਾਖੜ ਨੂੰ ਪਤਾ ਲੱਗ ਗਿਆ ਕਿ ਜੋ ਕੱਲ੍ਹ ਕਿਸਾਨਾਂ ਨੇ ਬਠਿੰਡੇ ਕੀਤਾ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਇਸ ਕਰਕੇ ਉਹ ਜ਼ੋਰ ਲਾ ਰਹੇ ਨੇ ਕਿ ਪਿੰਡਾਂ 'ਚ ਵੜਨ ਲਈ ਅਕਾਲੀ ਦਲ ਨਾਲ ਸਮਝੌਤਾ ਹੋਣਾ ਜ਼ਰੂਰੀ ਹੈ। ਤੇ ਕੈਪਟਨ ਸਾਹਿਬ ਤਾਂ ਚਾਹੁੰਦੇ ਨੇ ਕਿਸੇ ਤਰੀਕੇ ਨਾਲ ਉਹਨਾਂ ਦੀ ਬੀਵੀ ਜਿੱਤ ਜੇ ਪਟਿਆਲੇ ਤੋਂ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਚਰਚਾ ਦੀ ਮੰਗ ਕਰਦੇ ਨੇ, ਉਹ ਤੇ ਆਪਾਂ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਫਿਰ ਉਹੀ ਅਪੀਲ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਪਹਿਲਾਂ ਕਰੀਏ ਜਿਹੜੇ ਵਿਰੋਧ ਦੀ। ਦੇਖੋ, ਮਨਪ੍ਰੀਤ ਇਯਾਲੀ ਦੀ ਗੱਲ ਕਰਨੀ ਬਣਦੀ ਹੈ। ਉਹਦੀਆਂ ਬਹੁਤ ਸਾਰੀਆਂ ਦੂਰੀਆਂ ਸੀ, ਵਿਚਾਰਕ ਮਤਭੇਦ ਸੀ, ਉਹ ਅਕਾਲੀਆਂ ਤੋਂ ਦੂਰ ਚਲਿਆ ਗਿਆ ਸੀ। ਇਕਲੌਤਾ ਬੰਦਾ ਜਿਹੜਾ ਉਸ ਹਨੇਰੀ 'ਚ, ਜਿਹਦੇ 'ਚ 92 ਬੰਦੇ ਜਿੱਤੇ ਨੇ ਆਮ ਆਦਮੀ ਪਾਰਟੀ ਦੇ, ਜਿਹਦੇ 'ਚ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਿਆ, ਉਸ ਹਨੇਰੀ 'ਚ ਮਨਪ੍ਰੀਤ ਇਯਾਲੀ ਜਿੱਤਿਆ ਸੀ। ਇਹਦਾ ਮਤਲਬ ਉਹਦੀ ਪਾਪੂਲੈਰਿਟੀ ਹੈ। ਉਹਨੇ ਕੀ ਕਿਹਾ ਉਹ ਗੱਲ ਕਰਾਂਗੇ, ਲੇਕਿਨ ਪਹਿਲਾਂ ਆਪਾਂ ਗੱਲ ਕਰੀਏ ਜੋ ਇਸ ਕੋਰ ਕਮੇਟੀ ਦੇ ਮਤੇ ਤੋਂ ਬਾਅਦ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਉਹਨਾਂ 'ਚ ਜਿਹੜਾ Dal khalsa ਨੇ ਕਿਹਾ, ਉਹ ਕੀ ਕਹਿੰਦੇ ਨੇ। ਦੇਖੋ, ਮੈਂ ਤੁਹਾਨੂੰ ਦੱਸਿਆ ਸੀ, ਉਹ ਕਹਿੰਦੇ ਵੀ ਸਿੱਖ ਸਿਆਸਤ ਦੇ ਵਿੱਚ ਸਿਧਾਂਤਕ ਗੱਲ ਕਰਨੀ ਇਹਨਾਂ ਦੇ ਖੂਨ 'ਚ ਹੀ ਨਹੀਂ ਹੈ। ਉਹ ਤਾਂ ਸੁਖਬੀਰ ਬਾਦਲ ਨੂੰ ਇਉਂ ਕਹਿ ਰਹੇ ਨੇ। ਉਹ ਕਹਿੰਦੇ ਦੇਖੋ, ਪਹਿਲਾਂ ਸਾਨੂੰ ਇੱਕ ਗੱਲ ਦਾ ਜਵਾਬ ਹੀ ਦੇ ਦਿਓ ਤੁਸੀਂ ਕਿ ਜਿਹੜੀ ਸਿੱਖ ਸਿਆਸਤ ਹੈ, ਇਹ ਜਿਹੜੀ ਨਿਘਾਰ ਆਇਆ ਹੁਣ ਤੱਕ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇੱਕ ਸਵਾਲ ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ। ਕਹਿੰਦੇ ਤੁਸੀਂ ਕੋਰ ਕਮੇਟੀ 'ਚ ਮਤਾ ਪਾਸ ਕਰਤਾ, ਕੀ ਕੀਤਾ, ਇਹ ਵੱਖਰੀ ਗੱਲ ਹੈ। ਵੈਸੇ ਕਹਿੰਦੇ ਜਿਹੜਾ ਤੁਸੀਂ ਇਹ ਕਿਹਾ ਹੈ ਕਿ ਪਾਰਟੀ ਸਿਧਾਂਤਾਂ ਨੂੰ ਸਿਆਸਤ ਤੋਂ ਵੱਧ ਅਹਿਮੀਅਤ ਦੇਣ ਦੇ ਵਿੱਚ ਯਕੀਨ ਰੱਖਦੀ ਹੈ। ਉਹ ਤੇ ਕਹਿੰਦੇ ਵੀ ਸਾਨੂੰ ਹੈਰਾਨੀ ਹੋਈ ਹੈ ਵੀ ਕਦੋਂ ਤੁਸੀਂ ਯਕੀਨ ਰੱਖਿਆ। ਉਹਨਾਂ ਨੇ ਖਾਸ ਤੌਰ ਤੇ ਬਾਦਲ ਪਰਿਵਾਰ ਤੇ ਕਈ ਕਿਸਮ ਦੇ ਅਟੈਕ ਕੀਤੇ ਨੇ। ਬਾਦਲਾਂ ਨੇ, ਉਹ ਕਹਿੰਦੇ, ਸੱਤਾ ਤੇ ਰਿਆਇਤਾਂ ਨੂੰ ਸਿਧਾਂਤਾਂ ਤੋਂ ਹਮੇਸ਼ਾ ਉੱਪਰ ਰੱਖਿਆ। ਇਹ ਕਹਿੰਦੇ ਝੂਠ ਬੋਲਦੇ ਨੇ, ਇਹ ਕੀਤਾ। ਫਿਰ ਉਹ ਕਹਿੰਦੇ ਅਚਾਨਕ ਤਬਦੀਲੀ ਕਿਉਂ ਆ ਗਈ? ਤੋ ਅਚਾਨਕ ਤਬਦੀਲੀ ਦੇ ਮਾਮਲੇ ਦੇ ਵਿੱਚ ਇਹ ਗੱਲ ਆਈ ਕਿ ਕਹਿੰਦੇ ਕਿ ਚੋਣਾਂ ਨੇੜੇ ਨੇ, ਗੱਠਜੋੜ ਦੀਆਂ ਸੰਭਾਵਨਾਵਾਂ ਖਤਮ ਹੋ ਗਈਆਂ ਲਗਭਗ, ਬਹੁਤ ਮੱਧਮ ਨੇ। ਕਹਿੰਦੇ ਚਲੋ ਆਪਾਂ ਐਂ ਕਰਕੇ ਦੇਖ ਲਈਏ। ਇਹ ਗੱਲ ਕੀਤੀ ਹੈ। ਉਹ ਕਹਿੰਦੇ ਦੇਖੋ, ਭਾਜਪਾ ਹੋਵੇ, ਕਾਂਗਰਸ ਹੋਵੇ, ਇਹ ਪੰਜਾਬ ਵਿਰੋਧੀ ਨੇ, ਇਹ ਸਿੱਖ ਵਿਰੋਧੀ ਨੇ। ਤੇ ਬਾਕੀ ਕਹਿੰਦੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਜਿਹੜੇ Shromni Akali Dal ਬਾਦਲ, ਇਹ ਤਾਂ ਮੌਕਾ ਪ੍ਰਸਤ ਨੇ, ਇਹ ਤਾਂ ਸਮਝੌਤਾਵਾਦੀ ਨੇ, ਇਹਨਾਂ ਨੇ ਤਾਂ ਸਾਡੀ ਸਿਆਸਤ ਨੂੰ ਸਮਝੌਤਾਵਾਦੀ ਬਣਾ ਕੇ ਰੱਖਤਾ। ਤੇ ਖਾਸ ਤੌਰ ਤੇ ਉਹ ਕਹਿੰਦੇ ਜਦੋਂ ਤੋਂ ਗੁਰਚਰਨ ਸਿੰਘ ਟੌਹੜਾ ਇਸ ਦੁਨੀਆ ਤੋਂ ਗਏ ਨੇ, ਇੱਕੋ ਪਰਿਵਾਰ ਦੇ ਹੱਥ ਦੇ ਵਿੱਚ ਇਹ ਸ਼੍ਰੋਮਣੀ ਕਮੇਟੀ ਵੀ ਆ ਗਈ ਤੇ ਜਿਹੜਾ Shromni Akali Dal ਵੀ ਆ ਗਿਆ। ਚਲੋ ਖੈਰ, ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਮੈਂ ਇਹਦੇ ਉਲਟ ਇਹ ਕਹਿਣਾ ਕਿ ਇਹ ਕਹਿ ਦੇਣਾ ਕਿ ਜੀ ਇਹ ਪਹਿਲਾਂ ਇਹ ਕਰਦੇ ਨੇ, ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਨੇ ਬਿਲਕੁਲ ਸਹੀ ਗੱਲ ਹੈ ਕਿ ਤੁਸੀਂ ਕੀਤਾ ਕੀ ਹੈ ਪੰਜਾਬ ਲਈ, ਦੱਸ ਦਿਓ। ਉਹ ਬੁਨਿਆਦੀ ਜੋ ਮਸਲੇ ਸੀ ਉਹ ਕਿੰਨੇ ਕੁ ਹੱਲ ਹੋਏ ਨੇ, ਉਹ ਤੁਸੀਂ ਗਿਣਾ ਸਕਦੇ ਹੋ। ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਦੇ ਸਵਾਲ, Dal khalsa ਦੇ ਸਵਾਲ ਜਾਇਜ਼ ਨੇ। ਪਰ ਇਹਦਾ ਮਤਲਬ ਇਹ ਵੀ ਨਹੀਂ ਜੇ ਕੋਈ ਬੰਦਾ ਮੋੜਾ ਕੱਟਦਾ, ਉਹਦੇ 'ਚ ਤਬਦੀਲੀ ਆਉਂਦੀ ਹੈ, ਕਾਰਨ ਕੋਈ ਵੀ ਹੋਵੇ, ਮਜਬੂਰੀ ਵਸ ਹੋਵੇ। ਕੋਰ ਕਮੇਟੀ 'ਚ ਜ਼ਿਆਦਾ ਮੈਂਬਰ ਜਿਹੜੇ ਨੇ ਉਹ ਇਸ ਗੱਲ ਨਾਲ ਸਹਿਮਤ ਸੀ ਕਿ ਜੇ ਅਸੀਂ ਇਸ ਤਰ੍ਹਾਂ ਚਲੇ ਗਏ ਬਿਨਾਂ ਸਮਝੌਤੇ ਤੋਂ, ਬਿਨਾਂ ਕਿਸੇ ਸ਼ਰਤ ਮਨਾਏ, ਤਾਂ ਫਿਰ ਲੋਕਾਂ ਨੇ ਸਾਨੂੰ ਵੀ ਨਹੀਂ, ਪਿੰਡਾਂ 'ਚ ਹੋਰ ਹਾਲਤ ਸਾਡੀ ਖਰਾਬ ਹੋ ਜੂ। ਕੋਈ ਵੀ ਮਜਬੂਰੀ ਹੋਵੇ, ਲੇਕਿਨ ਤਬਦੀਲੀ ਦੀ ਤੇ ਮਤੇ ਦੀ ਗੱਲ ਕੀਤੀ ਹੈ, ਇਸੇ ਕਰਕੇ ਲੋਕ ਜੁੜਨ ਲੱਗੇ ਨੇ। ਔਰ ਮੈਂ ਇਹ ਸਮਝਦਾ ਕਿ ਇਸ ਕੋਰ ਕਮੇਟੀ ਤੋਂ ਪਹਿਲਾਂ ਹੀ ਇੱਕ ਏਜੰਡਾ ਸੈੱਟ ਕਰਤਾ ਸੀ ਸੁਖਦੇਵ ਸਿੰਘ ਢੀਂਡਸਾ ਨੇ, ਤੇ ਲੋਕ ਤਾਂ ਕਹਿੰਦੇ ਸੀ ਉਹ ਤਾਂ ਭੇਜੇ ਭਾਰਤੀ ਜਨਤਾ ਪਾਰਟੀ ਨੇ ਹੈ, ਪਰ ਬੜਾ ਤਿੱਖਾ ਬਿਆਨ ਦਿੱਤਾ ਸੀ ਕਿ ਕਿਸੇ ਮੰਗ ਮਨਾਏ ਬਿਨਾਂ ਅਸੀਂ ਨਹੀਂ ਕੋਈ ਸਮਝੌਤਾ ਕਰਨਾ। ਉਹੀ ਗੱਲ ਫਿਰ ਕੋਰ ਕਮੇਟੀ 'ਚ ਹੋਈ, ਉਹੀ ਗੱਲ ਹੁਣ ਕੀਤੀ ਹੈ ਮਨਪ੍ਰੀਤ ਇਯਾਲੀ ਨੇ। ਮੈਂ ਕਿਉਂ ਇੰਨਾ ਤਰਜੀਹ ਦੇ ਰਿਹਾ? ਦੇਖੋ, ਨੌਜਵਾਨ ਹੈ ਔਰ ਪਪੂਲਰ ਹੈ, ਸੱਚਮੁੱਚ ਹੀ ਉਸ ਹਨੇਰੀ 'ਚ ਜਿੱਤਣਾ ਬੜਾ ਔਖਾ ਸੀ, ਜਿੱਥੇ ਵੱਡੇ ਵੱਡੇ ਬੋਹੜ ਬਾਬੇ ਡਿੱਗ ਪਏ ਸੀ ਤੇ ਉਹਦੇ 'ਚੋਂ ਜਿੱਤ ਕੇ ਬਾਹਰ ਆਇਆ। ਤੇ ਲੇਕਿਨ ਉਹਦੀਆਂ ਦੂਰੀਆਂ ਰਹੀਆਂ।
ਉਹਦੇ ਮਤਭੇਦ ਰਹੇ, ਵਿਚਾਰਕ ਮਤਭੇਦ ਰਹੇ। ਗੱਲ ਬਿਲਕੁਲ ਠੀਕ ਸੀ, ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਣਾ ਸੀ ਰਾਸ਼ਟਰਪਤੀ ਨੂੰ ਵੋਟ ਪਾਓ ਜਾਂ ਨਾ ਪਾਓ, ਪਰ ਇਹ ਤਾਂ ਭੱਜ ਕੇ ਚਲੇ ਗਏ ਸੀ ਪਹਿਲੇ ਦਿਨ ਹੀ ਜਦੋਂ ਜੇਪੀ ਨੱਡਾ ਦਾ ਫੋਨ ਆਇਆ ਸੀ, ਇਹ ਤਾਂ ਜਾ ਕੇ ਬੁੱਕੇ ਦੇ ਆਏ ਸੀ ਔਰ ਨਾਲ ਦੀ ਨਾਲ ਵੋਟ ਦੀ। ਇਹ ਗੱਲ ਬਿਲਕੁਲ ਸਹੀ ਹੈ। ਤੇ ਉਹਨੇ ਸਟੈਂਡ ਉਹਨੇ ਮਨ ਜਿਹੜਾ ਹੈ ਨਾ ਵਿਚਾਰਕ ਮਤਭੇਦਾਂ ਕਾਰਨ ਸਟੈਂਡ ਉਹਨੇ ਸਹੀ ਲਏ। ਤੇ ਹੁਣ ਉਹ ਬਿਲਕੁਲ ਉਲਟ ਜੋ ਉਹਨਾਂ ਨੇ ਗੱਲ ਕੀਤੀ ਹੈ ਉਹ ਪਹਿਲੇ ਸਟੈਂਡ ਤੋਂ, ਕਹਿੰਦੇ ਹੁਣ ਇਹਨਾਂ 'ਚ ਤਬਦੀਲੀ ਆਈ ਹੈ। ਤੇ ਮੈਂ ਕਹਿੰਦਾ ਇਸ ਗੱਲ ਨੂੰ ਸਹੀ ਮੰਨਦਾ ਜੋ ਕੋਰ ਕਮੇਟੀ ਦੀ ਮੀਟਿੰਗ 'ਚ ਇਹਨਾਂ ਨੇ ਮਤੇ ਪਾਸ ਕੀਤੇ ਨੇ, ਸਿਧਾਂਤਾਂ ਨੂੰ ਸਿਆਸਤ ਤੋਂ ਉੱਪਰ ਰੱਖਣ ਦੀ ਗੱਲ ਬਿਲਕੁਲ ਕਹਿੰਦਾ ਮੈਂ ਇਹਦੇ ਨਾਲ ਸ਼ੁਰੂ ਤੋਂ ਸੀ। ਪੰਜਾਬ ਦੇ ਮਸਲੇ ਛੱਡ ਕੇ ਗੱਠਜੋੜ ਨਹੀਂ ਹੋਣਾ ਚਾਹੀਦਾ। ਮਨਪ੍ਰੀਤ ਇਯਾਲੀ ਕਹਿੰਦਾ ਤੁਹਾਡੇ ਦੇਖੋ ਵਿਚਾਰਕ ਮਤਭੇਦ ਜਿੰਨੇ ਮਰਜ਼ੀ ਹੋਣ ਪਰ ਸਿਧਾਂਤ ਤਾਂ ਹੁੰਦੇ ਨੇ। ਕਹਿੰਦਾ ਹੁਣ ਮੇਰੇ ਜੇ ਘਟਦੇ ਜਾ ਰਹੇ ਨੇ, ਉਹ ਗੱਲ ਨਜ਼ਰ ਵੀ ਆਉਂਦੇ ਤੇ ਬਿਆਨ ਤੋਂ ਵੀ ਨਜ਼ਰ ਆਉਂਦੀ ਹੈ। ਤੇ ਦੇਖੋ ਪੰਥਕ ਮਸਲਿਆਂ ਨੂੰ ਵੀ ਉਹਨੇ ਆਪਦੀ ਜਿਹੜੀ ਵੀਡੀਓ ਪਾਈ ਹੈ ਨਾ ਮਨਪ੍ਰੀਤ ਇਯਾਲੀ ਨੇ, ਉਹਦੇ 'ਚ ਉਹਨੇ ਸਪਸ਼ਟ ਕੀਤਾ ਕਿ ਪੰਥਕ ਮਸਲੇ, ਕਿਸਾਨਾਂ ਦੇ ਮਸਲੇ, ਅੰਮ੍ਰਿਤਪਾਲ ਸਿੰਘ ਉਤੇ NSA ਲਾਇਆ ਹੋਇਆ, ਉਹਦੇ ਬਾਰੇ ਵੀ ਤਾਂ ਬੋਲਣਾ ਚਾਹੀਦਾ। ਪਰ ਹੁਣ ਕੀ ਬੋਲਣ, ਪਹਿਲਾਂ ਤਾਂ ਮਜੀਠੀਆ ਕਹਿੰਦਾ ਸੀ ਮੈਂ 10 ਦਿਨ 'ਚ ਠੀਕ ਕਰ ਦੂੰ, ਉਦੋਂ ਵਿਰੋਧ 'ਚ ਸੀ। ਖੈਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਹੋਰ ਬੜੇ ਕਹਿੰਦਾ ਜੇ ਤਾਂ ਇਹ ਹੱਲ ਕਰਦੇ ਆ, ਇਹਦੀ ਕੋਈ ਕਮਿਟਮੈਂਟ ਦਿੰਦੀ ਹੈ ਭਾਰਤੀ ਜਨਤਾ ਪਾਰਟੀ ਦੀ, ਫਿਰ ਸੋਚਿਆ ਜਾ ਸਕਦਾ ਹੈ ਗੱਠਜੋੜ ਲਈ, ਅਦਰਵਾਈਜ਼ ਨਹੀਂ। ਪਰ ਇੱਕ ਗੱਲ ਹੈ, ਕਹਿੰਦੇ ਦੇਖੋ ਇਹ ਗੱਲ ਸਮਝ ਲੈਣੀ ਚਾਹੀਦੀ ਹੈ Sukhbir singh badal ਨੂੰ ਕਿ ਅਕਾਲੀ ਦਲ ਪੰਥਕ ਪਾਰਟੀ ਹੈ ਜਿਹੜੀ ਤੁਸੀਂ ਪੰਜਾਬੀ ਬਣਾਤੀ। ਇਹਦਾ ਇਤਿਹਾਸ ਬਹੁਤ ਸ਼ਾਨਾਮੱਤਾ ਇਤਿਹਾਸ ਹੈ, ਇਸ ਦਾ ਕੋਈ ਦੋ ਰਾਏ ਨਹੀਂ। ਇਤਿਹਾਸ ਤਾਂ ਇਹੀ ਕਾਰਨ ਹੈ ਕਿ ਵਿਰੋਧੀ ਵੀ ਚਾਹੁੰਦੇ ਨੇ ਕਿ Shromni Akali Dal ਮੁੜ ਸੁਰਜੀਤ ਹੋਵੇ, ਤਕੜਾ ਹੋਵੇ, ਪੰਜਾਬ ਨੂੰ ਉਹਦਾ ਬਹੁਤ ਫਾਇਦਾ ਹੈ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਤਾਂ ਹੋਵੇ ਨਾ। ਇਹ ਗੱਲ ਸਾਰੇ ਮੰਗਦੇ ਨੇ। ਬੜੇ ਮੋਰਚੇ ਲਾਏ ਤੇ ਹੁਣ ਕਿੱਥੇ ਆ ਉਹ ਹਿੰਮਤ ਹੀ ਨਹੀਂ, ਉਹ ਜਿਹੇ ਜਥੇਦਾਰ ਹੀ ਨਹੀਂ ਹੈ, ਉਹ ਜਿਹੇ ਲੀਡਰ ਨਹੀਂ ਹੈ। ਤੇ ਲੀਡਰਾਂ ਦੇ ਦੋ ਗਿੱਝਿਆਂ ਵਾਲੇ ਲੀਡਰ ਖਤਮ, ਪਾਰਟੀ ਦਾ ਪੰਥ ਦਾ ਗਿੱਝਾ ਤੇ ਆਪਦਾ ਨਿੱਜੀ ਗਿੱਝਾ ਬਿਲਕੁਲ ਖਤਮ। ਤਾਂ ਉਹ ਲੋਕ ਚਾਹੁੰਦੇ ਨੇ ਦੁਬਾਰਾ ਰਿਵਾਈਵ ਹੋਵੇ। ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਕਿ ਜੇਲ੍ਹਾਂ ਮੋਰਚੇ ਹੁੰਦੇ ਕੀ ਨੇ। ਤਾਂ ਫਿਰ ਇਸ ਕਰਕੇ ਮਨਪ੍ਰੀਤ ਇਯਾਲੀ ਨੇ ਜਿਹੜੀ ਗੱਲ ਕੀਤੀ ਹੈ, ਕਹਿੰਦੇ ਵੀ ਦੇਖੋ ਅਸੀਂ ਤਾਂ ਜੇ ਇਹ ਨੇ ਫਿਰ ਇਹ ਸਿਧਾਂਤਾਂ ਤੇ ਡਟ ਕੇ ਖੜਦੇ ਨੇ, ਫਿਰ ਇਹਨਾਂ ਦੇ ਨਾਲ ਆ। ਇਹ ਉਹਨਾਂ ਨੇ ਗੱਲ ਕੀਤੀ। ਇਸ ਤੋਂ ਪਹਿਲਾਂ ਵੀ ਗੱਲ ਇਸ ਤਰ੍ਹਾਂ ਦੇ ਬਹੁਤ ਸਾਰੇ ਲੀਡਰ ਕਰ ਚੁੱਕੇ ਨੇ। ਇਹ ਵੱਖਰੀ ਗੱਲ ਹੈ ਲੋਕ ਡਾਊਟ ਸ਼ੱਕ ਕਰਦੇ ਨੇ, ਸ਼ੱਕ ਹੁੰਦਾ ਹੀ ਹੈ ਕਿਉਂਕਿ ਹੁਣ ਤੱਕ ਉਹਨਾਂ ਦਾ ਸਟੈਂਡ Sukhbir singh badal ਦਾ ਜਾਂ ਇਹਨਾਂ ਦਾ ਬਿਲਕੁਲ ਡਿਫਰੈਂਟ ਰਿਹਾ ਹੈ। ਪਰਿਵਾਰ ਦੀ ਗੱਲ ਜਿਹੜੀ ਉਹਨਾਂ ਨੇ ਕੀਤੀ ਬਿਲਕੁਲ ਠੀਕ ਹੈ ਕਿ ਟੌਹੜਾ ਸਾਹਿਬ ਤੋਂ ਬਾਅਦ ਪਰਿਵਾਰ ਹੀ ਰਿਹਾ। ਦੇਖ ਲਓ ਤੁਹਾਡੇ ਸਾਹਮਣੇ ਹੈ, ਮੁੱਖ ਮੰਤਰੀ ਜਦੋਂ ਇੱਕ ਪਾਰਟੀ ਦਾ ਹੋਵੇ ਤਾਂ ਦੂਜੀ ਪਾਰਟੀ ਦਾ ਉਪ ਮੁੱਖ ਮੰਤਰੀ ਹੁੰਦਾ ਪਿਓ ਪੁੱਤ, ਉਹ ਉਪ ਮੁੱਖ ਮੰਤਰੀ, ਪਾਰਟੀ ਪ੍ਰਧਾਨ ਵੀ ਉਹ, ਔਰ ਦੂਜੇ ਪਾਸੇ ਸੈਂਟਰ 'ਚ ਮਤਲਬ ਉਹ ਵੀ ਪਰਿਵਾਰ ਦੀ ਮੈਂਬਰ, ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ, ਉਹ ਵੀ ਸੀਨੀਅਰ ਬੰਦੇ ਬੈਠੇ ਹੋਣ, ਸੁਖਦੇਵ ਸਿੰਘ ਢੀਂਡਸਾ ਰਾਜ ਸਭਾ ਦਾ, ਬ੍ਰਹਮਪੁਰਾ, ਉਦੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਸੀ। ਇਹ ਗੱਲ ਤਾਂ ਬਿਲਕੁਲ ਠੀਕ ਹੈ Dal khalsa ਦੀ, ਪਰ ਭਾਈ ਜੇ ਹੁਣ ਤਬਦੀਲੀ ਲੈ ਕੇ ਆ ਰਹੇ ਨੇ, ਦੁਬਾਰਾ ਗਲਤੀਆਂ ਮੰਨ ਲਈਆਂ ਤੇ ਉਦੋਂ ਜਿਹੀ ਜਿਹੀਆਂ ਮਰਜ਼ੀ ਮੰਨੀਆਂ, ਮੈਂ ਨਹੀਂ ਕਹਿੰਦਾ ਕਿ ਅਕਾਲ ਤਖਤ ਦੇ ਮਰਿਆਦਾ ਅਨੁਸਾਰ ਮੰਨੀ, ਪਰ ਇੱਕ ਹੋਰ ਵੀ ਗੱਲ ਹੈ। ਹੁਣ ਇਹ ਤਾਂ ਕਹਿਤਾ ਇਹਨਾਂ ਨੇ, ਦੂਜੇ ਪਾਸੇ ਪਤਾ ਇਹ ਲੱਗਿਆ ਭਾਰਤੀ ਜਨਤਾ ਪਾਰਟੀ ਵੀ ਮੰਨਣ ਨੂੰ ਤਿਆਰ ਨਹੀਂ। ਅਮਿਤ ਸ਼ਾਹ ਤਾਂ ਪਹਿਲੇ ਹੀ ਨਹੀਂ ਤਿਆਰ ਸੀ, ਹੁਣ ਤਾਂ ਬਾਲ ਹੀ ਇੱਧਰ ਸਿੱਟਤੀ ਸੀ। ਤੇ ਸਿਰਫ ਦੋ ਤਿੰਨ ਬੰਦੇ ਨੇ ਜਿਹੜੇ ਜ਼ੋਰ ਲਾ ਰਹੇ ਨੇ ਵੀ ਆਪਾਂ ਗੱਠਜੋੜ ਕਰ ਲਈਏ। ਦੋਨਾਂ ਪਾਸੋਂ ਹੈਗੇ ਨੇ ਬੰਦੇ, ਜਿਵੇਂ Shromni Akali Dal ਚੋਂ ਪ੍ਰੇਮ ਸਿੰਘ ਚੰਦੂਮਾਜਰਾ, ਉਹਨੂੰ ਵੀ ਆਪਦੇ ਪਿਆ, ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਹੈ, ਉਹਨਾਂ ਨੂੰ ਲੱਗਦਾ ਹੈ ਪੁਰਾਣਾ ਖਿਡਾਰੀ ਹੈ, ਉਹਨਾਂ ਨੂੰ ਲੱਗਦਾ ਜੇ ਸਮਝੌਤਾ ਹੋਊਗਾ ਤਾਂ ਮਨਪ੍ਰੀਤ ਬਾਦਲ, ਪਰਨੀਤ ਕੌਰ ਜੀ ਪਟਿਆਲੇ ਤੋਂ ਸ਼ਾਇਦ ਜਿੱਤ ਜਾਣ, ਇਹ ਉਹਨਾਂ ਦੇ ਮਨ 'ਚ ਹੈ। ਸੁਨੀਲ ਜਾਖੜ ਵੀ ਚਾਹੁੰਦਾ, ਉਹਨੂੰ ਪਤਾ ਲੱਗ ਗਿਆ ਕੱਲ੍ਹ ਜਿਵੇਂ ਬਠਿੰਡੇ ਕਿਸਾਨਾਂ ਨੇ, ਉਹ ਕਿਸਾਨਾਂ ਨੇ ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਨੇ, ਉਹਨਾਂ 'ਚ ਨਹੀਂ, ਉਗਰਾਹਾਂ ਗਰੁੱਪ ਮੇਨ ਸੀ ਜਿਨ੍ਹਾਂ ਨੇ ਵਿਰੋਧ ਕੀਤਾ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਦਿੱਲੀ ਨਹੀਂ ਵੜਨ ਦਿੰਦੇ, ਤੁਹਾਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਔਰ ਸੁਨੀਲ ਜਾਖੜ ਬੋਲ ਨਹੀਂ ਸਕਿਆ ਤੇ ਗਿਆ ਨਹੀਂ ਮੀਟਿੰਗ 'ਚ। ਤਾਂ ਉਹਨਾਂ ਨੂੰ ਪਤਾ ਵੀ ਆਉਣ ਵਾਲੇ ਟਾਈਮ 'ਚ ਹੋਰ ਮਸਲਾ ਜਿਹੜਾ ਗੰਭੀਰ ਹੋ ਜਾਣਾ। ਤਾਂ ਇਹ ਸਾਰੀਆਂ ਗੱਲਾਂ ਦੇ ਜੋ ਆਪਾਂ ਇਹਨੂੰ ਐਨਾਲਿਸਿਸ ਕਰਕੇ ਦੇਖਦੇ ਹਾਂ ਕਿ Shromni Akali Dal ਨੇ ਜਿਹੜਾ ਸਟੈਂਡ ਲਿਆ, ਬਹੁਤ ਸਾਰੇ ਲੋਕ ਹੁਣ ਇਹ ਕਹਿੰਦੇ ਨੇ ਵੀ ਇਹ ਸਟੈਂਡ ਦੇ ਹੁਣ ਕਿਹੜਾ ਪਾਰਟੀ ਨੂੰ ਨੁਕਸਾਨ ਨਹੀਂ ਹੋਇਆ, ਹੁਣ ਤੱਕ ਨੁਕਸਾਨ ਹੀ ਹੋਇਆ, ਬੇਅਦਬੀ ਤੋਂ ਬਾਅਦ ਕਿੰਨਾ ਕੁਝ ਹੋਇਆ। ਤੇ ਜੇ ਪਾਰਟੀ ਮੁੜ ਸਿਧਾਂਤਾਂ ਤੇ ਆ ਜਾਊਗੀ ਤੇ ਜੇ ਫੌਰੀ ਤੌਰ ਤੇ ਕੋਈ ਨੁਕਸਾਨ ਮਾੜਾ ਮੋਟਾ ਇਲੈਕਸ਼ਨ 'ਚ ਹੁੰਦਾ ਵੀ ਹੈ, ਲੇਕਿਨ ਪਾਰਟੀ ਸਟੈਂਡ ਕਰ ਜੂਗੀ। ਪਾਰਟੀ ਦਾ ਜਿਹੜਾ ਲੋਕਾਂ ਦੇ ਨਿਗਾਹ ਦੇ ਵਿੱਚ ਜਿਸ ਤਰ੍ਹਾਂ ਦਾ ਪਹਿਲਾਂ ਸੀ ਇੱਕ ਸਤਿਕਾਰ, ਉਸ ਤਰ੍ਹਾਂ ਉਸ ਵੱਲ ਨੂੰ ਕਹਾਣੀ ਚੱਲ ਪਊਗੀ। ਚਾਹੀਦਾ ਤਾਂ ਇਹ ਹੈ ਪਾਰਟੀ ਦੀ ਨਵੀਂ ਲੀਡਰਸ਼ਿਪ ਨੂੰ, Sukhbir singh badal ਨੂੰ, ਕਿ ਕੋਈ ਹਰ ਇੱਕ ਥਾਂ ਤੇ ਜਾਂ ਉਹਨਾਂ ਦੇ ਯੂਥ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਕਿ ਯੂਥ ਨੂੰ ਨਵੇਂ ਤਰੀਕੇ ਨਾਲ ਲੈਕਚਰ ਕਰਾਉਣ ਇਤਿਹਾਸਕਾਰਾਂ ਦੇ, ਸਿੱਖ ਇਤਿਹਾਸਕਾਰਾਂ ਤੇ, ਘੱਟੋ ਘੱਟ ਗੁਰਦੁਆਰਾ ਸੁਧਾਰ ਲਹਿਰ, ਘੱਟੋ ਘੱਟ ਜਿਹੜੇ ਮੋਰਚੇ ਲੱਗੇ ਸੀ, ਚਾਹੇ ਉਹ ਜੈਤੋ ਦਾ, ਕੁੰਜੀਆਂ ਦਾ ਮੋਰਚਾ, ਸਾਰੇ ਮੋਰਚਿਆਂ ਦਾ ਇਹ ਇਤਿਹਾਸ 120 ਸਾਲ ਦਾ ਜਾਂ ਥੋੜ੍ਹੀ ਬਹੁਤੀ ਬੈਕਗਰਾਉਂਡ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਇੰਨਾ ਕਰ ਦੇਣ ਤਾਂ ਉਹਨਾਂ ਨੂੰ ਕਾਫੀ ਕੁਝ ਸਮਝ ਆ ਜੂ ਕਿ ਇਹ ਪਾਰਟੀ ਕਿਉਂ ਬਣੀ, ਇਹ ਪੰਥਕ ਹੈ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ, ਪੰਜਾਬ ਕੋਲ ਹੋਰ ਬੜੀਆਂ ਕੌਮੀ ਪਾਰਟੀਆਂ ਨੇ, ਪੰਜਾਬ ਦੇ ਹਿੱਤਾਂ ਲਈ ਇਹ ਪਾਰਟੀ ਦਾ ਜਿਉਂਦੇ ਰਹਿਣਾ ਔਰ ਜੇ ਤਬਦੀਲੀ ਸਹੀ ਹੈ ਤਾਂ ਇਹਨੂੰ ਸਵਾਗਤ ਕਰਨਾ ਬਣਦਾ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।